ਇੱਕ ਵਾਰੀ ਮੈਂ ਤੇ ਚਮਕੀਲਾ ਹਰਚੰਦ ਗਰੇਵਾਲ ਨਾਲ ਗਾਉਣ ਚਲੇ ਗਏ ਸਾਈਡ ਤੇ।
ਦੋਨੋਂ
ਹਾਂ, ਸੀਮਾ ਜੀ ਨਾਲ ਹੀ ਥੋੜੀ ਸਾਈਡ ਤੇ ਮਾਛੀਵਾੜ ਕੰਨੀ।
ਅੱਛਾ ਜੀ।
ਅੱਛਾ ਜੀ।
ਹਾਂ, ਤੋ ਜਦੋਂ ਗਾਉਣ ਲਈ ਗਏ ਤੇ ਤੋ ਅੱਛਾ ਗਾ ਰਹੇ ਸੀਗੇ, ਉਹਦਾ ਹਾਰਮੋਨੀਅਮ ਪਲੇ ਆਪ ਕਰਨਾ ਹੁੰਦਾ ਸੀਗਾ।
ਹਾਂਜੀ।
ਬਿਲਕੁਲ, ਹਾਂਜੀ।
ਅ, ਚਮਕ ਵਾਲਾ ਚਮਕੀਲਾ ਜੀ।
ਚਮਕੀਲਾ, ਹਾਂਜੀ।
ਮੈਂ ਤਾਂ ਇਹ ਘੱਟ ਕਰਦਾ, ਉਹ ਤਾਂ ਬਹੁਤ, ਉਹ ਤੇ ਮਾਸਟਰ ਸੀ, ਧਨੀ ਸੀ ਬੰਦਾ।
ਸਾਰੇ ਸਾਜ਼ਾਂ ਦਾ ਧਨੀ ਸੀ ਪੂਰਾ। ਹਾਂਜੀ।
ਤੇ ਅਸੀਂ ਮੈਂ ਉਹਦੇ ਮੈਨੂੰ ਕਿਸੇ ਵੇਲੇ ਚੇਤਾ ਆਉਂਦਾ ਸੀਗਾ ਵੀ ਮੈਂ ਕਿਹਾ ਚਮਕ ਦੇਖ ਲਓ, ਅਸੀਂ ਕਿਤੇ ਗਰੇਵਾਲ ਨਾਲ ਵੀ ਗਏ ਤੇ ਉਹਦਾ ਜਿਹੜੇ ਸਵਰਗਾਂ ਦਾ ਵਾਸਾ, ਉਹਨੇ ਆਪਣੇ ਕਲਰਕ ਨੂੰ, ਕੁੱਕੀ ਨੂੰ ਕਿਹਾ ਹੁੰਦਾ ਸੀ ਵੀ ਤੇਜੀ ਭਾਈ ਦਾ ਪ੍ਰੋਗਰਾਮ ਭਾਵੇਂ ਦਸ ਹਜ਼ਾਰ ਚ ਕਰੀ, ਜੇ ਮੈਂ ਤੀਹ ਲੈਣਾ ਭਾਵੇਂ ਦਸ ਕਰਨਾ।
ਹਾਂ। ਅੱਛਾ।
ਵਾਹ ਜੀ।
ਹਾਂ, ਭਾਜੀ ਨੂੰ ਆਪਣਾ ਉਸਤਾਦ ਜੀ ਨੂੰ ਹਾਂ, ਅਸੀਂ ਵੀਰ ਜੀ ਨੂੰ ਭੁੱਖੇ ਨਹੀਂ ਮਰਨ ਦੇਣਾ, ਉਸਤਾਦ ਜੀ ਨੂੰ ਕੰਮ ਦੇਣਾ ਔਰ ਦਿੰਦਾ ਸੀ।
ਕਹਿਣਾ। ਵਾਹ ਜੀ ਵਾਹ।
ਚੰਗਾ ਸੀ।
ਕੋਈ ਕੋਈ ਵਧੀਆ ਕੋਈ ਹੋਰ ਯਾਦ ਜਿਹੜੀ ਸਾਂਝੀ ਕਰਨੀ ਚਾਹੋ?
ਇੱਕ ਵਾਰੀ ਮਤਲਬ ਮੇਰਾ ਬਹੁਤ ਦੋਸਤ ਸੀ ਆਪਣਾ ਅਮਨ ਜੀ ਤੁਹਾਡੇ ਵਾਂਗੂ।
ਹਾਂਜੀ।
ਉਹ ਕਹਿੰਦਾ, ਉਹਦਾ ਵਿਆਹ ਸੀ, ਕਹਿੰਦਾ ਪਰਗਨ ਸੇ ਚਾਹੇ ਤੂੰ ਵੀਹ ਹਜ਼ਾਰ ਲੈਣਾ ਚਾਹੇ ਦਸ ਹਜ਼ਾਰ ਲੈਣਾ, ਵੀ ਕ- ਕਲਾਕਾਰ ਤੂੰ ਵੀ ਅਸੀਂ ਤੇਰੇ ਕੋਲ ਸਿਹਰਾ ਪੜਾਉਣਾ ਤਾਂ ਪੜ੍ਹਨਾ ਵੀ ਤੂੰ ਜਾਣਾ।
ਅੱਛਾ ਜੀ।
ਉਹ ਮੈਂ ਕਿਹਾ ਕਿ ਤੂੰ ਦੱਸਦਾ ਵੀ ਉਸ ਟਾਈਮ ਸ਼ਾਮ ਦਾ ਟਾਈਮ ਜਾਣਾ ਸੀ ਤੇ ਅਹਿਮਦਗੜ੍ਹ ਮੰਡੀ ਕੋ।
ਹਾਂਜੀ।
ਅੱਛਾ ਜੀ।
ਤੇ ਮੈਂ ਕਿਹਾ ਜਦੋਂ ਕੋਈ ਸਾਜੀ ਬਾਜੀ ਨਹੀਂ ਦਿਸਣ ਡਿਆ ਕੋਈ, ਉਹ ਕਹਿੰਦੇ ਕੋਈ ਨਹੀਂ, ਲੱਭ ਲੈ- ਲੱਭ ਲਓ ਕੋਈ ਨਾ। ਤੇ ਮੈਂ ਜਦੋਂ ਆਫਿਸ 'ਚ ਮੈਂ ਨਿਗਾਹ ਮਾਰੀ ਤੇ ਮੈਂ ਕਿਹਾ ਚਮਕੀਲਾ ਜੀ ਹਾਰਮੋਨੀਅਮ ਵਜਾ ਕੇ ਆਪਣਾ ਰਿਆਜ਼ ਕਰ ਰਹੇ ਸੀ।
ਅੱਛਾ ਜੀ।
ਉਦੋਂ ਗਾਉਂਦੇ ਨਹੀਂ ਸੀਗੇ।
ਠੀਕ ਹੈ।
ਬਾਅਦ ਹਾਰਮੋਨੀਅਮ ਤੇ ਵਿਆਹ ਆਪਣਾ ਰਿਆਜ਼ ਕਰਦੇ ਸਿੱਖਦੇ ਤੇ ਚਲੋ ਕੀ ਸੀ, ਸਿੱਖਦੇ ਪਹਿਲਾਂ ਹਾਂ, ਐਜ਼ ਮਾਰਕੀਟ ਸੀਗੇ, ਲੇਕਿਨ ਐਜ਼ ਅ ਗਾਇਕ ਨਹੀਂ ਸੀਗੇ।
ਹਾਂ। ਐਜ਼ ਅ ਗੀਤਕਾਰ ਮਾਰਕੀਟ 'ਚ ਸੀ। ਠੀਕ ਹੈ।
ਤੇ ਉਹ ਹਾਰਮੋਨੀਅਮ ਪਲੇ ਕਰੀ ਜਾਣ।
ਠੀਕ ਹੈ।
ਤੇ ਮੈਂ ਕਿਹਾ ਜੀ ਚਮਕ ਜੀ ਦੱਸੋ ਗੁਰਦੇਵ, ਮੈਂ ਯਾਰ ਇੱਥੇ ਅਹਿਮਦਗੜ੍ਹ ਜਾਣਾ। ਕਹਿੰਦੇ ਚਲੋ ਚੱਲਦੇ ਆ।
ਅੱਛਾ ਜੀ।
ਤੇ ਮੈਂ ਕਿਹਾ ਹੁਣ ਢੋਲਕ ਵਾਲਾ ਕਿਵੇਂ ਕਿਹਾ? ਉਹ ਮੈਨੂੰ ਕਹਿੰਦੇ ਉਹ ਮੁਹੱਬਤ ਤੁਰਿਆ ਫਿਰਦਾ ਸੀਤਲ ਦਾ ਭਾਈ।
ਅੱਛਾ ਜੀ।
ਉਹ ਵੀ ਇੱਕ ਕਲਾਕਾਰ ਹੁੰਦਾ ਸੀ।
ਅੱਛਾ ਜੀ।
ਹਾਂ, ਉਹ ਕਲਾਕਾਰ ਜ਼ਿਆਦਾ ਸੀ ਐਵੇਂ ਤੋ ਆਹੋ ਉਹਨੂੰ ਮੈਂ ਕਿਹਾ ਮੁਹੱਬਤ ਜਾਣਾ ਉੱਥੇ ਸਿਹਰਾ ਪੜਨ ਤੇ ਤੂੰ ਮੈਨੂੰ ਦੱਸ ਢੋਲਕ। ਕਹਿੰਦਾ ਹੁਣੇ ਪੈਦਾ ਕਰ ਲੈਣੇ।
ਅੱਛਾ ਜੀ।
ਅਕਬਰ ਅਲੀ ਜੋਧਾ ਦਾ ਦਫ਼ਤਰ ਸੀਗਾ ਇੱਥੇ।
ਵਾਹ ਜੀ ਵਾਹ।
ਲੁੱਚਿਆਂ ਦੇ ਚਾਰ ਭਰੋਸੇ, ਉਹਨਾਂ ਦਾ ਐਲਪੀ ਰਿਕਾਰਡ ਆਇਆ ਸੀ।
ਹਾਂ।
ਉੱਥੇ ਦਫ਼ਤਰ ਸੀ, ਉਹਨਾਂ ਦਾ ਦਫ਼ਤਰ ਚੋਰੀ ਢੋਲਕ ਚੁੱਕ ਲਿਆ।
ਅੱਛਾ।
ਹਾਂ ਜੀ, ਉੱਥੇ ਗਏ, ਸਿਹਰਾ ਪੜਿਆ। ਚਮਕ ਜੀ ਨੂੰ ਮੈਂ ਪੈਸੇ ਦੇਵਾਂ, ਉਹ ਕਹਿੰਦੇ ਨਹੀਂ ਗੁਰਦੇਵ। ਮੈਂ ਕਿਹਾ ਨਾ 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 ਨਾ, ਨਾ, ਇਹ ਤੂੰ ਲੈਣੇ ਪੈਣੇ ਨੇ।
ਅੱਛਾ। ਅੱਛਾ ਜੀ।
ਯਾਨੀ ਬਹੁਤ ਅਸੀਂ ਇੱਕ ਜਦੋਂ ਤੁਹਾਨੂੰ ਦੱਸਿਆ ਵੀ ਹਰਚੰਦ ਵਾਲਾ ਦੋਨੋਂ ਗਏ ਤਾਂ ਅਸੀਂ ਕਿੱਡੇ ਆਪਸ ਵਿੱਚ ਮਿਲ ਸੀ।
ਅੱਛਾ ਜੀ।
ਹਾਂ, ਮੈਨੂੰ ਮੈਨੂੰ ਮੇਰੀ ਬਹੁਤ ਰਿਸਪੈਕਟ ਕਰਦਾ ਸੀ।
ਠੀਕ ਹੈ ਜੀ।
ਚਮਕੀਲੇ ਦੇ ਨਾਲ ਦੀਦਾਰ ਸੰਧੂ ਸਾਹਿਬ ਦਾ
ਐਸੀ
ਮੈਂ ਸੰਧੂ ਮੈਂ ਇਹ ਚਮਕ ਦੀ ਉਹ ਗੱਲ ਦੱਸਾਂ, ਵਾ ਬਿਲਡਿੰਗ ਦੇ ਮਿਲਤੀ ਜਿੱਥੇ ਦਫ਼ਤਰ ਸੀ ਨਾ ਉੱਪਰ ਸਾਡਾ।
ਕੁਛ? ਹਾਂਜੀ।
ਉਹ ਚਮਕ ਜੀ ਦਾ ਥੱਲੇ ਸੀ ਸੈਕੰਡ 'ਚ, ਮੇਰਾ ਉੱਪਰ ਸੀਗਾ ਸ਼ਿੰਦਾ ਜੀ ਗੁਰੂ ਜੀ ਦੇ ਨਾਲ।
ਅੱਛਾ ਜੀ।
ਤੇ ਇੱਕਦਮ ਬਹੁਤ ਤਿਆਰ ਹੋ ਕੇ ਪ੍ਰੋਗਰਾਮ ਤੇ ਜਾ ਰਹੇ, ਲਾਲ ਸ਼ਰਟ ਪਾਈ, ਵਾਈਟ ਉਹਨਾਂ ਦੀ ਪੈਂਟ ਪਾਈ।
ਚਮਕੀਲਾ ਜੀ।
ਹਾਂ, ਚਮਕੀਲਾ ਗੋਗਲ ਆਏ, ਇੰਨੇ ਸੋਹਣੇ ਲੱਗਣਾ ਤੇ ਨਾ।
ਹਾਂ ਹਾਂ।
ਤੇ ਮੈਂ ਖੜਾ ਉੱਤੇ।
ਅੱਛਾ।
ਮੈਂ ਕਿਹਾ ਚਮਕ ਜੀ ਤੁਸੀਂ ਉੱਤੇ ਆਓ ਕਿ ਮੈਂ ਥੱਲੇ ਆਵਾਂ?
ਹਾਂ।
ਆਓ, ਤੁਸੀਂ ਉੱਤੇ ਆਓਗੇ ਮੈਂ ਥੱਲੇ ਆਵਾਂ?
ਹਾਂਜੀ।
ਉਹ ਕਹਿੰਦਾ ਇਹ ਤਾਂ ਪ੍ਰਗਟ ਦੋਨੋਂ ਪਾਸੇ ਗੱਲ ਲੱਗ ਵੀ ਐ ਪੌੜੀਆਂ ਤੂੰ ਆ ਜਾ, ਪੌੜੀਆਂ 'ਚ ਮੈਂ ਆ ਜਾਣਾ।
ਵਾਹ ਜੀ ਵਾਹ।
ਠੀਕ ਹੈ ਜੀ, ਵਾਹ ਜੀ ਵਾਹ।
ਠੀਕ ਹੈ।
ਇਹ ਇਹ ਚਮਕੀਲਾ ਜੀ ਦੀ ਦਿਆਨਤਦਾਰੀ ਸੀਗੀ ਜੀ, ਉਹ ਰਿਸਪੈਕਟ ਦਿੰਦੇ ਸੀ ਆਪ ਤੋਂ ਵੱਡੇ ਨੂੰ ਔਰ ਛੋਟੇ ਨੂੰ ਵੀ
ਬਹੁਤ ਯਾਨੀ ਕਿਆ ਮਾਲਾ
ਸੀਨੀਅਰ ਕਲਾਕਾਰਾਂ ਦੀ ਰਿਸਪੈਕਟ ਕਰਦੇ।
ਬਹੁਤ ਪਿਆਰ ਕਰਦੇ ਸੀ। ਇਹ ਉਹਨਾਂ ਦੀ ਇੱਕ ਪਰਮਾਤਮਾ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਕੁੱਟ-ਕੁੱਟ ਕੇ ਭਰੀ ਹੋਈ ਸੀ।
ਉਹਨਾਂ ਦੀਆਂ ਹੀ ਉਹਨਾਂ ਦੀਆਂ ਯਾਦਾਂ ਦਾ ਕੀ ਤੁਹਾਨੂੰ ਦੱਸਾਂ, ਇੱਕ ਯਾਦ ਹੋਰ ਆ ਗਈ ਵੀ ਇੱਕ ਦੋ ਐਲਪੀ ਗੱਡੀਆਂ ਆਣ ਕੇ ਸਾਡੇ ਫਾਟਕ ਜੋ ਟੱਪੀਆਂ ਨਾ, ਹਾਂ ਸਾਡਾ ਬੱਸ ਸਟੈਂਡ ਵਾਲਾ ਲੁਧਿਆਣਾ, ਤੇ ਰੁਕ ਗਈਆਂ।
ਹਾਂਜੀ।
ਅੱਛਾ ਜੀ।
ਤੇ ਮੇਰਾ ਆਫਿਸ ਉਦੋਂ ਇੱਧਰ ਹੁੰਦਾ ਸੀ, ਚਮਕ ਵੱਲ ਨਹੀਂ ਸੀ, ਇੱਧਰਲੇ ਪਾਸੇ ਫਾਟਕ ਨਾਲ।
ਹਾਂਜੀ।
ਮੈਂ, ਪਿਆਰਾ ਪੰਛੀ ਔਰ ਗੱਜਨ ਸਿੰਘ ਤਲਵੰਡੀ ਵਗੈਰਾ ਇੱਧਰ।
ਅੱਛਾ ਜੀ।
ਤੇ ਉਹ ਆਣ ਕੇ ਮੈਨੂੰ ਪੁੱਛਣ ਲੱਗ ਪਏ, ਬਾਹਰ ਅਸੀਂ ਬੈਠੇ ਸੋਫੇ ਤੇ, ਉਹ ਕਹਿੰਦੇ ਬਾਈ ਜੀ ਚਮਕੀਲਾ ਜੀ ਨੂੰ ਮਿਲਣਾ।
ਹਾਂਜੀ। ਪਾਰਟੀ ਆਈ ਕੋਈ?
ਪਾਰਟੀ ਕੋਲੋਂ ਟਰੱਕ ਡਰਾਈਵਰ ਕਹਿਣ ਲੱਗੇ, ਹਾਂ ਚਮਕੀਲਾ ਜੀ ਨੂੰ ਮਿਲਣਾ।
ਟਰੱਕ ਡਰਾਈਵਰ ਕਹਿੰਦੇ। ਅੱਛਾ ਜੀ। ਅੱਛਾ ਜੀ।
ਮੇਰੇ ਕੋਲ ਇੱਕ ਮਹਿੰਦਰ ਬੜਾ ਸ਼ਾਗਿਰਦ ਮੁੰਡਾ ਸੀ, ਮੈਂ ਮੈਂ ਮਹਿੰਦਰ ਕਹਿੰਦਾ ਗੁਰੂ ਮੈਂ ਜਾ ਦੇਖਿਆ ਚਮਕੀਲਾ ਜੀ ਹੈਗੇ ਉੱਥੇ ਆਫਿਸ ਬੈਠੇ ਆ।
ਹਾਂਜੀ।
ਹਾਂ ਵੀ ਦੇਖਣਾ, ਕਹਿੰਦਾ ਗੁਰਦੀਪ ਬੈਠੇ। ਮੈਂ ਚਲੋ ਜੀ।
ਅੱਛਾ ਜੀ।
ਅਸੀਂ ਮੈਂ ਮੂਹਰੇ ਤੁਰ ਪਿਆ, ਉਹ ਮੇਰੇ ਨਾਲ ਤੁਰ ਪਏ।
ਅੱਛਾ ਜੀ।
ਜਦੋਂ ਚਮਕ ਜੀ ਨੇ ਮੈਨੂੰ ਸਲਾਮ ਦੁਆ ਕੀਤੀ, ਉਹਨਾਂ ਬੰਦਿਆਂ ਨੇ ਨਾ ਪਰ ਹਜ਼ਾਰ ਹਜ਼ਾਰ ਰੁਪਈਆ ਕੱਢ ਕੇ ਟੇਬਲ ਤੇ ਰੱਖ ਕੇ ਤੇ ਚਮਕ ਨੂੰ ਮੱਥਾ ਟੇਕਣ ਲੱਗੇ।
ਹਾਂਜੀ। ਹਾਂ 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 ਹਾਂ।
ਤੇ ਚਮਕ ਨੇ ਦੂਰੋਂ ਫੜ ਲਿਆ, ਉਹ ਨਾ ਉਹ ਭਰਾਵਾ ਰੱਬ ਦੇ ਵਾਸਤੇ ਇਹ ਕਰਨ ਲੱਗੇ ਹੋ।
ਆਹਾ,
ਹਾਂਜੀ।
ਕਹਿੰਦਾ ਨਹੀਂ, ਅਸੀਂ ਤੁਹਾਨੂੰ ਤੁਹਾਡੇ ਦਰਸ਼ਨ ਕਰਕੇ ਇੰਨੇ ਖੁਸ਼ ਹੋਏ ਹਾਂ।
ਬੱਲੇ
ਹਾਂ, ਵਾਹ ਜੀ।
ਸਾਡੀ ਕਹਿੰਦਾ ਗੱਡੀਆਂ ਨਾ ਤੁਹਾਡੀਆਂ ਕੈਸਟਾਂ ਭਰੀ, ਦੂਜੀ ਕੈਸਟ ਹੀ ਨਹੀਂ ਕੋਈ।
ਹਾਂ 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 ਹਾਂ।
ਬੱਲੇ,
ਜੋ ਗੁਹਾਟੀ ਚੱਲਦੇ ਅੰਮ੍ਰਿਤਸਰ ਤੁਸੀਂ ਚੱਲਦੇ ਹੋ, ਤੇ ਅੰਮ੍ਰਿਤਸਰ ਗੁਹਾਟੀ ਤੁਸੀਂ ਪਹੁੰਚਾਉਂਦੇ ਹੋ।
ਵਾਹ ਜੀ ਵਾਹ।
ਵਾਹ।
ਫਿਰ ਉਹ ਕਹਿੰਦਾ ਨਹੀਂ ਪੈਸੇ ਤੁਸੀਂ ਰੱਖੋ ਜੇਬ 'ਚ। ਉਹਨਾਂ ਨੇ ਆਪਣਾ ਪਰਸ ਕੱਢਿਆ, ਪਰ ਚਾਲੀ ਪੰਜਾਹ ਹਜ਼ਾਰ ਤੋਂ ਚੌਵੀ ਰੱਖਦੇ ਸੀ ਕੋਲ।
ਠੀਕ ਹੈ ਜੀ।
ਫਿਰ ਉਹਨਾਂ ਮੁੰਡੇ ਨੂੰ ਭੇਜਿਆ, ਹਰ ਚੀਜ਼ ਮੰਗਵਾਈ, ਡਰਿੰਕ ਮੰਗਵਾਈ ਔਰ ਚਿਕਨ ਬਾਰ ਜੋ ਚਾਹੀਦਾ ਸੀ, ਹਾਂ, ਪੂਰੇ ਵਧੀਆ ਢੰਗ ਨਾਲ ਭੇਜੇ ਮੁੰਡੇ।
ਵਾਹ। ਪਾਰਟੀ ਕੀਤੀ ਹੈ।
ਫਿਰ ਉਹਨਾਂ ਨਾਲ ਸਨੈਪ ਲਏ, ਸਾਰਾ ਕੁਛ।
ਦਰਸ਼ਕੋ ਦਰਸ਼ਕੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਦੇਣਾ ਚਾਹੁੰਦਾ ਕਿ ਪਰਗਣ ਤੇਜੀ ਹੋਰੀ ਸਾਡੇ ਨਾਲ ਬੈਠੇ ਨੇ, ਗੱਲਬਾਤ ਕਰ ਰਹੇ ਨੇ, ਸਮਕਾਲੀ ਗਾਇਕ ਦੀਆਂ ਯਾਦਾਂ ਸਾਂਝੀਆਂ ਕਰ ਰਹੇ ਨੇ। ਹਾਲਾਂਕਿ ਇੱਕ ਆਰਟਿਸਟ ਜਿਹੜਾ ਵਾ ਉਹ ਆਪਣੇ ਸਮਕਾਲੀ ਦੀਆਂ ਜਿਹੜੀਆਂ ਇੰਨੀਆਂ ਗੱਲਾਂ ਨਹੀਂ ਦੱਸਦਾ ਹੁੰਦਾ, ਔਰ ਇਹਨਾਂ ਦੇ ਸਮਾਂ ਕੁਝ ਹੋਰ ਸੀਗਾ। ਸੋ ਉਹ ਕਹਿ ਰਹੇ ਖੁਦ ਵੀ ਉਹ ਟਰੱਕ ਡਰਾਈਵਰ ਆਏ ਗੱਡੀਆਂ ਰੋਕ ਕੇ ਤੇ ਉਹ ਕਹਿਣ ਲੱਗੇ ਵੀ ਸਾਡੀ ਸਾਡੀਆਂ ਗੱਡੀਆਂ ਦੇ ਵਿੱਚ ਕੈਸਟਾਂ ਸਿਰਫ ਚਮਕੀਲਾ ਜੀ ਤੁਹਾਡੀਆਂ ਹੀ ਚੱਲਦੀਆਂ। ਹਾਲਾਂਕਿ ਇਹਨਾਂ ਦੇ ਰਿਕਾਰਡ ਵੀ ਉਦੋਂ ਵੱਜਦੇ ਸੀਗੇ, ਬਹੁਤ ਵੱਜਦੇ ਸੀਗੇ, ਤੇ ਇਹ ਖੁਦ ਆਪਣੇ ਮੂੰਹ ਤੋਂ ਇਹ ਗੱਲ ਦੱਸ ਰਹੇ, ਇਹਨਾਂ ਦੀ ਜਿੰਦਾ ਦਿਲੀ ਹੈ ਜੀ।
ਵੱਜਦੇ ਸੀ।
ਇਹ ਉਸ ਸਮੇਂ ਐਸਾ ਪਿਆਰ ਹੁੰਦਾ ਸੀ ਹਰ ਭਾਈਚਾਰੇ 'ਚ, ਖਾਸ ਕਰਕੇ ਗਾਇਕ ਭਾਈਚਾਰੇ 'ਚ ਜਲਸੀ ਵੀ ਜ਼ਿਆਦਾ ਹੁੰਦੀ ਆ, ਤੇ ਇਹ ਇੰਨੀਆਂ ਪਿਆਰ ਮੁਹੱਬਤ ਦੀਆਂ ਗੱਲਾਂ ਸਾਂਝੀਆਂ ਕਰ ਰਹੇ ਨੇ। ਸੋ ਇਹ ਯਾਦਾਂ ਅਭੁੱਲ ਨੇ।